ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਲਹਿਰਾ ਬੇਗਾ। ਇੱਥੇ ਬਾਈ ਜੀ ਨਵੀਂ ਬੱਕਰਾ ਮੰਡੀ ਲੱਗਣ ਜਾ ਰਹੀ ਆ ਜਾਂ ਲੱਗ ਚੁੱਕੀ ਆ ਕਹਿ ਸਕਦੇ ਹਾਂ। ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਕੁ ਨਗ ਵਗੈਰਾ ਜਾਂ ਕੀ ਲੋਕੇਸ਼ਨ ਰਹੂਗੀ, ਸਾਰੀ ਗੱਲਬਾਤ ਕਰਾਵਾਂਗੇ।
ਕਰਾਈਏ ਕਿਸੇ ਦਾ ਸੌਦਾ ਹੁੰਦਾ
ਪਹਿਲਾਂ ਲੋਕੇਸ਼ਨ ਹੀ ਦੱਸ ਦਿੰਦੇ ਆ।
ਸਾਰਾ ਕੰਮ ਗਿਆ ਵਾ।
ਆਹ ਲੋਕੇਸ਼ਨ ਦੱਸੀ ਬਈ।
ਲਾ ਬਾਈ ਜੱਗੀ ਦੇ।
ਲਾਤਾ ਬਾਈ ਦੇ ਮੈਕ ਆਪਾਂ। ਹਾਂਜੀ ਬਾਈ, ਲੋਕੇਸ਼ਨ ਕੀ ਰਹਿ ਜੂ ਬਈ ਨਵੀਂ ਬੱਕਰਾ ਮੰਡੀ ਦੀ?
ਹਾਂਜੀ, ਇਹ ਪਿੰਡ ਜੀ, ਹਾਂਜੀ, ਇਹ ਲਹਿਰਾ ਬੇਗਾ ਜੀ, ਜ਼ਿਲ੍ਹਾ ਬਠਿੰਡਾ ਜੀ, ਕੋਲੇ ਭੁੱਚੋ ਮੰਡੀ ਹੈ ਤੇ ਪੰਪ ਆ ਜੀ ਸਾਹਮਣੇ ਆ, ਜਿਹੜਾ ਨਹਾਉਣ ਵਾਲਾ ਬਣਿਆ ਹੋਇਆ, ਸਾਰਾ ਦੁਨੀਆ ਜਾਣਦੀ ਹੈ ਵੀ ਭਾਰਤ 'ਚ ਦੂਜਾ ਤੀਜਾ ਹੀ ਆ ਆਪਣੇ ਸਿਸਟਮ ਲੱਗਿਆ ਹੋਇਆ ਇਹ।
ਹਾਂਜੀ, ਠੀਕ ਆ ਜੀ। ਪੰਜ ਵਜੇ ਦੇ ਸਾਹਮਣੇ। ਹਾਂਜੀ, ਪੰਜ ਵਜੇ। ਹਾਂਜੀ, ਪੰਜ ਵਜੇ ਪਣ ਫਣ ਇਹਦੇ ਜਮਾ ਨਾਲ।
ਇਹਦੇ ਜਮਾ ਬੈਕ ਸਾਈਡ ਬਾਈ, ਪਹਿਲਾ ਰਾਹ ਹੀ ਆਪਾਂ ਨੂੰ ਮੁੜਦਾ, ਦੂਜਾ ਦੂਜੀ ਸ- ਰਾਹ ਤੇ ਇਹ ਆਉਂਦਾ।
ਠੀਕ ਆ ਜੀ,
ਨਹਾਉਣ ਵਾਲਾ ਦੂਜੇ ਰਾਹ ਤੇ ਆ ਜਾਂਦਾ ਤੇ ਪਹਿਲਾ ਰਾਹ ਆਪਾਂ ਨੂੰ ਮੰਡੀ ਨੂੰ ਮੁੜਦਾ।
ਠੀਕ ਆ ਜੀ।
ਹਾਂਜੀ,
ਤੇ ਹੁਣ ਨਗ ਦਿਖਾਉਣੇ ਆ ਵੀ ਕਿੰਨੇ ਕੁ ਨਗ ਆਏ ਹੋਣਗੇ?
ਹੈਗਾ ਬਾਈ ਤਿੰਨ ਚਾਰ ਸੌ ਪਸ਼ੂ।
ਹਾਂ, ਤਿੰਨ ਚਾਰ ਸੌ ਨਗ। ਕਾਟੂ ਮਾਲ ਵੀ ਆਇਆ ਬਈ।
ਹਾਂਜੀ, ਸਾਰੇ ਪੰਤ ਹੀ ਆਇਆ ਜੀ, ਸਾਰੇ ਪੰਤ ਹੀ ਮਾਲ ਆਇਆ ਜੀ, ਚੰਗੇ ਤੋਂ ਚੰਗਾ, ਮਾੜੇ ਤੋਂ ਮਾੜਾ।
ਠੀਕ ਆ ਜੀ, ਹਰ ਪ੍ਰਕਾਰ ਦਾ ਵੈਰਾਈਟੀ ਤੁਹਾਨੂੰ ਮਿਲੂਗੀ।
ਹਾਂਜੀ ਸਰ, ਹਾਂਜੀ, ਸਾਰੇ ਪ੍ਰਕਾਰ ਦੀ।
ਤੇ ਆਪਣਾ ਨੰਬਰ, ਫੋਨ ਨੰਬਰ ਜੀ।
ਤਿਹੱਤਰ ਚਾਰ ਸੌ ਅੱਠ ਜੀ, ਤਿਰਾਨਵੇਂ ਪੰਜ ਸੌ ਦਸ ਜੀ।
ਹਾਂਜੀ, ਕੋਈ ਵੀ ਜਾਣਕਾਰੀ ਲੈਣੀ ਹੋਈ ਬਾਈ ਨੂੰ ਕੰਟੈਕਟ ਕਰ ਲਿਓ।
ਹਾਂਜੀ, ਤੋਂ ਮਰਜ਼ੀ ਫੋਨ ਲਾਉਣ ਜੀ।
ਤੇ
ਲੰਗਰ ਪਾਣੀ ਦਾ ਪੂਰੀ ਫੁੱਲ ਸਹੂਲਤ ਹੈ, ਲੱਸੀ ਮਿਲੂਗੀ, ਮਰ ਨਾਲ ਮਿਰਚ ਦਾ ਅਚਾਰ, ਠੰਡਾ ਪਾਣੀ, ਟੈਂਟ ਲੱਗਿਆ ਮਿਲੂ, ਛਾਂ ਮਿਲੂਗੀ ਤੇ ਇਸੇ ਤਰ੍ਹਾਂ ਹੀ ਆਪਣਾ ਕੰਮ ਚੱਲੂਗਾ।
ਹਾਂਜੀ ਹਾਂਜੀ,
ਤੇ ਨਹੀਂ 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 ਬਾਈ, ਨਹੀਂ, ਮੈਨੂੰ ਬਚੇ ਨਾ ਬਚੇ ਕੁਛ, ਮੈਂ ਪਹਿਲਾਂ ਹੀ ਵੀਡੀਓ 'ਚ ਵੀ ਗੱਲ ਕਹੀ ਨਾ, ਕੱਲ ਨੂੰ ਚਾਰ ਬੰਦੇ ਜੇ ਦੇਣੀ ਵੀ ਆ ਜਾਂਦੀ ਹੈ ਗੱਲ, ਕੱਲ ਨੂੰ ਮੈਂ ਜੇ ਕੋਈ ਇਹੀ ਹਰਕਤ ਕਰਦਾ ਵੀ ਜੇ ਬੰਦ ਕਰਦਾ ਵੀ ਮੈਂ ਨਹੀਂ ਕਰੂੰਗਾ, ਲੋਕ ਮੈਨੂੰ ਮੇ- ਦੇ
ਐਂ ਤਾਂ ਨਹੀਂ ਹੈਗਾ ਵੀ ਇੱਕ ਦੋ ਮੰਡੀਆਂ ਲੰਗਰ ਲੰਗਰ ਵਧੀਆ ਹੋਵੇ ਇਸ ਤੋਂ ਬਾਅਦ? ਹਾਂਜੀ, ਠੀਕ ਆ। ਨਹੀਂ ਬਈ, ਜਾਂ ਐਂ ਹੁੰਦਾ ਗਾ ਵੀ ਉਹ ਕੇਰਾਂ ਕੇਰਾਂ ਚਲਾਉਣ ਦਾ ਕਰਕੇ ਲਾਲਚ ਦੇ ਦਿੰਦੇ।
ਨਹੀਂ ਨਹੀਂ ਬਾਈ, ਪਹਿਲਾਂ ਮੇਰਾ ਪਹਿਲਾਂ ਮੇਨ ਕੰਮ ਆ ਬਾਬੇ ਨਾਨਕ ਵਾਲੀਆਂ ਤੇਰਾਂ ਤੇਰਾਂ ਹੀ ਆ।
ਠੀਕ ਆ ਜੀ।
ਲੰਗਰ ਚੌਵੀ ਘੰਟੇ ਚੱਲੂਗਾ, ਕੋਈ ਟਾਈਮ ਨਹੀਂ ਇਹਦਾ, ਨੌ ਸਾਢੇ ਨੌ ਵਜੇ ਤੋਂ ਸਟਾਰਟਿੰਗ ਤੇ ਹਟਣ ਦਾ ਕੋਈ ਟਾਈਮ ਨਹੀਂ, ਕਦੋਂ ਮਰਜ਼ੀ ਲੰਗਰ।
ਹੂੰ ਹਾਂ, ਜਿੰਨ ਵਜੇ ਦਾ ਮੰਡੀ ਹਟੀ ਬਸ ਉਦੋਂ ਹਟੂਗਾ।
ਹਾਂ, ਕਦੋਂ ਲੋਕ ਬਾਗੇ ਉਦੋਂ ਹਟੂਗਾ। ਕੋਈ ਵੀ ਰੋਟੀ ਖਾਣੀ ਹੈ, ਚਾਹ ਪੀਣੀ ਹੈ, ਵੀ ਐ ਨਹੀਂ ਕੋਈ ਬੰਦਾ ਕਹਿ ਸਕਦਾ ਫਿਰ ਆਹ ਚੀਜ਼ ਨਹੀਂ ਮਿਲੀ।
ਲੱਸੀ ਪੀਣੀ ਵੀ ਪ੍ਰਬੰਧ ਨਹੀਂ ਵਧੀਆ।
ਵਿੱਚ ਮੰਡੀਆਂ ਦੇ ਟਾਈਮ ਹੁੰਦੇ ਆ ਨਾ ਵੀ ਇੰਨੇ ਵਜੇ ਚਾਰ ਵਜੇ ਤੱਕ ਲੰਗਰ ਪਾਣੀ ਛਕਾਉਣਾ ਜਾਂ ਪੰਜ ਵਜੇ ਤੱਕ ਇੱਥੇ ਖੁੱਲ੍ਹਾ ਜੀ ਕੋਈ।
ਹਾਂ ਹਾਂ, ਠੀਕ ਆ। ਜਦੋਂ ਆ ਗਏ ਮੰਡੀ 'ਚ ਬਸ ਉਦੋਂ ਚੱਲ ਪਊ ਕੰਮ।
ਹਾਂਜੀ, ਨੌ ਸਾਢੇ ਨੌ ਵਜੇ ਨੂੰ ਸਟਾਰਟਿੰਗ ਹੋ ਜਾਂਦਾ ਜੀ ਲੰਗਰ ਪਾਣੀ।
ਠੀਕ ਆ ਜੀ।
ਹਾਂਜੀ
ਤੇ ਹੁਣ ਬਈ ਆਪਾਂ ਨਗਾਂ ਤੇ ਨਿਗਾਹ ਮਰਵਾਉਣੇ ਆ।
ਹਾਂਜੀ, ਮਰਵਾਓ ਜੀ।
ਸੌਦੇ ਸੂਦੇ ਵਧੀਆ ਹੋ ਗਏ ਬਈ?
ਹਾਂ ਜੀ, ਹੋਏ ਆ ਸੌਦੇ, ਬਹੁਤ ਹੋਏ ਆ।
ਹੋ ਗਏ ਪੰਦਰਾਂ ਵੀਹ ਸੌਦੇ?
ਨਹੀਂ, ਵੱਧ ਹੋ ਗਏ ਜੀ, ਵੱਧ ਹੋ ਗਏ ਜੀ ਸੌਦੇ, ਤੇ ਹੁਣ ਵੀ ਚੱਲੀ ਜਾਂਦਾ।
ਠੀਕ ਆ। ਬਾਕੀ ਹੁਣ ਵੀ ਚੱਲੀ ਜਾਂਦਾ ਕੰਮ। ਵੀ ਚਾਚਾ ਵੀ ਆ ਗਿਆ।
ਇਹ ਹਜ਼ਾਰ ਹੀ ਹੈ।
ਹੋਰ ਦੱਸ ਸੌ ਤੋਂ
ਪੰਜਾਹ ਰੁਪਏ ਪਾ ਦੇ।
ਹਾਂ ਬਈ, ਨਗ ਨੁਗ ਦੇਖ ਲਓ ਜੀ। ਵਧੀਆ ਬੱਕਰੇ ਵੀ ਆਏ ਹੋਏ ਆ, ਬੱਕਰੀਆਂ ਵੀ ਪਹੁੰਚੀਆਂ ਨੇ।
ਵੱਧ ਤੋਂ ਵੱਧ ਸਪੋਰਟ ਕਰੋ ਵੀ ਮੰਡੀ। ਸੌਦਾ ਚੱਲੀ ਜਾਂਦਾ ਹੈ ਸੌਦਾ।
ਕਿਹੜੀ ਬੱਕਰੀ ਨਾਲ ਕਰਦਾ ਬਾਈ? ਨੌ ਹਜ਼ਾਰ ਰੁਪਇਆ ਲੱਗਿਆ ਤੇ ਪੂਰੇ ਲਿਆ ਸਕਦੇ ਯਾਰ, ਐਂ ਨੀ ਪਤਾ ਲੱਗਦਾ।
ਕਹਾਂ ਲੰਘੇ ਨਹੀਂ ਕਾਕੇ।
ਬੱਕਰੀ ਆਹੀ ਆ ਸਾਹਮਣੇ ਖੜੀ ਕਾਲੀ, ਉਹਦੇ ਦਾ ਫਿਰ ਬੱਕਰੀ ਬਾਈ ਬਾਈ ਕਿੰਨਾ ਬੱਕਰਾ ਖੀਰਾ ਬੱਚਾ ਹੈ, ਖੀਰਾ ਬੱਚਾ।
ਕਿਹੜੇ ਦੀ ਆ ਬਾਈ? ਚੱਕਰ ਨਹੀਂ।
ਹਾਂ, ਇਹ ਕਹਿੰਦਾ ਪੰਜ ਹਜ਼ਾਰ ਰੁਪਇਆ ਸੀ, ਪੰਦਰਾਂ ਸੌ ਕਹਿੰਦਾ ਨਾਲ।
ਬੱਕਰੇ ਦਾ ਪੰਜ ਹਜ਼ਾਰ ਮੰਗਦਾ ਸੀ?
ਨਹੀਂ, ਨਾਲ ਦਿੰਦਾ ਪੰਜ ਹਜ਼ਾਰ ਨਾਲ ਮੰਗਦਾ ਬੱਕਰੀ ਦੇ।
ਉਹਦੇ ਨਾਲ ਪੰਜ ਹਜ਼ਾਰ ਰੁਪਏ ਮੰਗਦਾ ਬਾਈ।
ਕੋਈ ਨੀ ਮੰਗਣ ਦੇ ਵੀ ਅਗਲੇ ਦਾ ਤੁਹਾਨੂੰ ਬੱਕਰੀ ਲਿਆ ਪੂਰੇ ਪਹਿਲਾਂ।
ਬੱਕਰੀ ਲਿਆ ਬਾਈ, ਬੱਕਰੀ ਲਿਆਓ।
ਆਇਆ ਆਇਆ, ਆਪਾਂ ਨੂੰ ਅੰਗੀ ਨਹੀਂ ਆ ਸਕਦੀ। ਇੱਕ ਚੀਜ਼ ਕਿਤੇ ਖੜੀ ਹੈ, ਇੱਕ ਕਿਤੇ ਖੜੀ ਹੈ।
ਆਹ ਬੱਕਰੀ ਨਾਲ ਮੰਗਦਾ ਯਾਰ।
ਆ ਬੱਕਰੀ।
ਹਟੇ ਬਟੇ ਕਰਦੇ ਆ।
ਯਾਰ ਸਾਢੇ ਬਾਰਾਂ
ਵਜਨ ਵਜਨ ਚ ਇਹਨੂੰ ਵਜਨ ਵੱਧ ਹੈ ਇਹਨੂੰ।
ਤਾਂ ਤਾਂ ਫਰਕ ਵੀ ਹੈ।
ਨਹੀਂ ਨਹੀਂ।
ਨਹੀਂ ਮੰਨ ਜਾਣਾ, ਮੰਨ ਲੈ ਵੀ ਗੱਲ।
ਬੱਕਰੀ ਵੀ ਲੱਸੀ ਆ ਮੁੰਡਾ ਤੇਰੀ।
ਆਪਣੀ ਵੀ
ਹੈ ਵੀ ਖਾਲੀ।
ਹਾਂ, ਖਾਲੀ ਹੈ ਫੰਡ।
ਖਾਲੀ ਹੈ।
ਖਾਲੀ ਆ, ਆਪਾਂ ਕਿਹੜਾ।